ਸਫਲਤਾ ਕਈ ਵਾਰ ਮਿਹਨਤ ਕਸ ਲੋਕਾਂ ਨੂੰ ਉਹਨਾਂ ਦੀ ਮਿਹਨਤ ਦਾ ਸਦਕਾ ਮਿਲਦੇ ਆ। ਕਹਿੰਦੇ ਆ ਕਿ ਜਿਹੜੇ ਮਿਹਨਤ ਕਸ ਲੋਕ ਹੁੰਦੇ ਆ, ਅਹ ਸਫਲਤਾ ਵੀ ਉਹਨਾਂ ਦੇ ਪੈਰ ਚੁੰਮਦੀ ਆ, ਜਾਂ ਫਿਰ ਕੁਝ ਇਨਸਾਨ ਜਿਹੜੇ ਆ ਉਹ ਠੋਕਰਾਂ ਖਾ ਕੇ ਕਾਮਯਾਬੀ ਵੱਲ ਵਧਦੇ ਆ। ਸੋ ਐਸੇ ਹੀ ਇੱਕ ਪਰਿਵਾਰ ਦੀ ਮੈਂ ਗੱਲ ਕਰਨ ਜਾ ਰਿਹਾ, ਜਿਸ ਪਰਿਵਾਰ ਨੇ ਬੜੀ ਮਿਹਨਤ ਕਰਕੇ ਜਿਹੜੇ ਆ ਉਹ ਛੋਟੇ ਜਿਹੇ ਅਹ, ਆਪਣੇ ਕਾਰੋਬਾਰ ਤੋਂ ਅੱਜ ਪੂਰੀ ਅਹ, ਜਿਹੜਾ ਚੜ੍ਹਾਈ ਤੇ ਆ। ਬੜਾ ਵਧੀਆ ਸਾਰਾ ਪਰਿਵਾਰ ਆ, ਮਿਹਨਤ ਕਰਕੇ ਅੱਜ ਅਹ, ਇੱਕ ਸਫਲ ਕਿਸਾਨ ਦੇ ਤੌਰ ਤੇ ਉਹ ਪਰਿਵਾਰ ਜਿਹੜਾ ਵਿਚਰਿਆ। ਸੋ ਮੈਂ ਗੱਲ ਕਰ ਰਿਹਾ ਕਿ ਰਾਜਸਥਾਨ ਦੇ ਵਿੱਚ ਬੂੰਦੀ ਦੇ ਕੋਲ ਇੱਕ ਪਿੰਡ ਆ, ਜਿੱਥੇ ਇਹ ਪਰਿਵਾਰ ਵਸ ਰਿਹਾ, ਜੋ ਕਿ ਪੰਜਾਬ ਤੋਂ ਉੱਠ ਕੇ, ਲਾਲੂ ਘੁੰਮਣ ਤੋਂ ਉੱਠ ਕੇ ਇੱਥੇ ਪਰਿਵਾਰ ਆਉਂਦਾ। ਅਹ ਮੇਰੀ ਮੁਰਾਦ ਸਰਦਾਰ ਸਵਰਨ ਸਿੰਘ ਜੀ ਅਹ ਲਾਲੂ ਘੁੰਮਣ ਤੋਂ, ਜਿਹੜੇ ਅਹ ਉੱਨੀ ਸੌ ਛਿਹੱਤਰ ਦੇ ਵਿੱਚ ਅਹ ਪੰਜਾਬ ਤੋਂ ਉੱਠ ਕੇ ਤੇ ਰਾਜਸਥਾਨ ਦੇ ਵਿੱਚ ਆਏ। ਇੱਥੇ ਥੋੜ੍ਹੀ ਜਿਹੀ ਜ਼ਮੀਨ ਲੈ ਕੇ ਉਹਨਾਂ ਨੇ ਆਪਣਾ ਜਿਹੜਾ ਵਾ ਕਿਸਾਨੀ ਜੀਵਨ ਅਹ ਸ਼ੁਰੂ ਕੀਤਾ, ਕਿਸਾਨੀ ਆਪਣਾ ਕਰਨੀ ਸ਼ੁਰੂ ਕੀਤੀ। ਹੌਲੀ ਹੌਲੀ ਉਹ ਕਾਮਯਾਬੀ ਵੱਲ ਵਧਦੇ ਗਏ ਤੇ ਅੱਜ ਉਹਨਾਂ ਦੇ ਕੋਲ ਇੱਕ ਅਹ, ਖੁੱਲ੍ਹੀ ਜ਼ਮੀਨ ਤੇ ਜਿਹੜਾ ਵਾ ਖੁੱਲ੍ਹਾ ਕਾਰੋਬਾਰ ਆ। ਸੋ ਆਓ ਗੱਲ ਕਰਦੇ ਆ ਐਸੇ ਪਰਿਵਾਰ ਦੇ ਨਾਲ ਕਿ ਤੁਹਾਨੂੰ ਮਿਲਾਉਣਾ ਚਾਹੁੰਦੇ ਆ ਉਹਨਾਂ ਪਰਿਵਾਰ ਦੇ ਨਾਲ ਜਿਨ੍ਹਾਂ ਨੇ ਇਹ ਸਾਰੀ ਕਾਮਯਾਬੀ ਹਾਸਲ ਕੀਤੀ ਆ। ਆਓ ਮਿਲਦੇ ਆ ਉਹਨਾਂ ਨੂੰ। ਉੱਨੀ ਸੌ ਛਿਹੱਤਰ ਦੇ ਵਿੱਚ ਇੱਕ ਪਰਿਵਾਰ ਪੰਜਾਬ ਤੋਂ ਉੱਠ ਕੇ, ਪਿੰਡ ਲਾਲੂ ਘੁੰਮਣ ਤੋਂ ਉੱਠ ਕੇ ਰਾਜਸਥਾਨ ਕੋਟੇ ਬੂੰਦੀ ਦੇ ਵਿੱਚ ਆ ਕੇ ਵਸੇਬਾ ਕਰਦਾ ਹੈ ਔਰ ਅੱਜ ਇੱਕ ਸਫਲ ਪਰਿਵਾਰ, ਇੱਕ ਸਫਲ ਕਿਸਾਨ ਵਜੋਂ ਜਿਹੜਾ ਉਹ ਉੱਭਰ ਕੇ ਸਾਹਮਣੇ ਆਉਂਦਾ ਹੈ। ਸੋ ਮੇਰੀ ਮੁਰਾਦ ਕਿ ਇੱਥੇ ਸਰਦਾਰ ਸਵਰਨ ਸਿੰਘ ਜੀ ਲਾਲੂ ਘੁੰਮਣ ਵਾਲੇ ਜਿਹੜੇ ਉਹ ਉੱਨੀ ਸੌ ਛਿਹੱਤਰ ਦੇ ਵਿੱਚ ਉੱਠ ਕੇ ਰਾਜਸਥਾਨ ਦੇ ਵਿੱਚ ਆਏ। ਥੋੜ੍ਹੀ ਜਿਹੀ ਜ਼ਮੀਨ ਲੈ ਕੇ ਉਹਨਾਂ ਨੇ ਇੱਥੇ ਆਪਣਾ ਜਿਹੜਾ ਇੱਕ ਕਿਸਾਨੀ ਵਜੋਂ ਇੱਥੇ ਵਿਚਰਨਾ ਸ਼ੁਰੂ ਕੀਤਾ। ਤੇ ਬੇਸ਼ੱਕ ਅੱਜ ਸਰਦਾਰ ਸਵਰਨ ਸਿੰਘ ਜੀ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਦਾ ਜਿਹੜਾ ਇੱਕ ਸਫਲ ਪਰਿਵਾਰ, ਉਹਨਾਂ ਦੇ ਬੇਟੇ, ਉਹਨਾਂ ਦੇ ਬੱਚੇ ਜਿਹੜੇ ਆ ਉਹ ਅੱਜ ਇੱਥੇ ਜਿਹੜੇ ਆ ਉਹ ਸਾਰਾ ਪਰਿਵਾਰ ਇਕੱਠੇ ਰਹਿ ਕੇ ਆਪਸ ਵਿੱਚ ਇੱਕ ਪਿਆਰ ਪਾਕ ਦੇ ਨਾਲ ਜਿਹੜਾ ਉਹ ਆਪਣਾ ਇੱਥੇ ਕਿਸਾਨੀ ਅਹ, ਕਰ ਰਹੇ ਔਰ ਪਿਆਰ ਭਰਿਆ ਜੀਵਨ ਬਤੀਤ ਕਰ ਰਹੇ ਆ। ਉਹਨਾਂ ਦੇ ਵਿੱਚੋਂ ਇੱਕ ਸਤਿਕਾਰਯੋਗ ਮਾਤਾ ਅਮਰੀਕ ਕੌਰ ਜੀ, ਜਿਹੜੇ ਸਾਰੇ ਪਰਿਵਾਰ ਨੂੰ ਇਕੱਠਿਆਂ ਰੱਖ ਕੇ ਬੈਠੇ ਆ। ਸੋ ਮੈਂ ਪੰਜਾਬ ਤੋਂ ਜਦੋਂ ਉਸ ਪਰਿਵਾਰ ਨੂੰ ਆਪਣੇ ਹੋਰ ਪਰਿਵਾਰਕ ਮੈਂਬਰਾਂ ਨਾਲ ਮਿਲਣ ਆਉਣਾ ਤੇ ਇੱਥੇ ਆ ਕੇ ਇਸ ਚੀਜ਼ ਨੂੰ ਵੇਖ ਕੇ ਬੜੀ ਖੁਸ਼ੀ ਹੁੰਦੀ ਆ, ਜਿਸ ਨੂੰ ਇਹ ਫਿਰ ਮੇਰੇ ਕੋਲ ਰਿਹਾ ਨਹੀਂ ਗਿਆ ਕਿ ਮੈਂ ਉਹਨਾਂ ਦੀ ਇਸ ਜੀਵਨ ਦੀ ਵੀਡੀਓ ਬਣਾ ਕੇ ਨਾ ਪੇਸ਼ ਕਰਾਂ। ਸੋ ਗੱਲ ਕਰਦੇ ਆ ਸਰਦਾਰ ਮੇਜਰ ਸਿੰਘ ਜੀ, ਉਹਨਾਂ ਦੇ ਸਰਦਾਰ ਸਵਰਨ ਸਿੰਘ ਜੀ ਦੇ ਦੋ ਨੰਬਰ ਵਾਲੇ ਬੇਟੇ ਆ। ਸੋ ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਅੱਜ ਉਹ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰ ਰਹੇ ਆ ਔਰ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਉਹ ਵਿਚਰਦੇ ਆ। ਸੋ ਸਰਦਾਰ ਮੇਜਰ ਸਿੰਘ ਜੀ,
ਹਾਂਜੀ।
ਤੁਸੀਂ ਜਰਾ ਦੱਸੋ ਕਿ ਅੱਗੇ ਮਾਤਾ ਜੀ ਹੋਣਾ ਤੇ ਦੱਸ ਦਿੱਤਾ ਕਿ ਅੱਜ ਤੁਸੀਂ ਕਿਵੇਂ ਜੀਵਨ ਬਸਰ ਕਰ ਰਹੇ ਹੋ?
ਹਾਂਜੀ। ਇਹ ਬਹੁਤ ਕਿਰਪਾ ਹੈ ਸਤਿਗੁਰ ਦੀ। ਅਸੀਂ ਸਾਡੇ ਫਾਦਰ ਸਵਰਨ ਸਿੰਘ ਸਾਨੂੰ ਪਿਆਰਾ ਸਿੰਘ ਲਾਲੂ ਘੁੰਮਣ ਤੋਂ ਸੰਨ ਛਿਹੱਤਰ ਵਿੱਚ ਇੱਥੇ ਆਉਂਦੇ ਆ ਔਰ ਉਹਨਾਂ ਸਤਾਈ ਕੁ ਵਿਘੇ ਜ਼ਮੀਨ ਇੱਥੇ ਜਗ੍ਹਾ ਤੇ ਖਰੀਦਦੇ ਆ। ਉਸ ਦੇ ਬਾਅਦ ਮਤਲਬ ਉਹਨਾਂ ਨੇ ਆਪਣੀ ਕਮਾਈ ਕੀਤੀ। ਛੋਟੇ ਅਸੀਂ ਇੱਥੇ ਆਣ ਕੇ ਸ਼ੁਰੂ ਵਿੱਚ ਬਹੁਤ ਕਮਜ਼ੋਰ ਸਥਿਤੀ ਸੀ ਸਾਡੇ ਡੈਡੀ ਦੀ ਔਰ ਇੱਥੇ ਉਹਨਾਂ ਨੇ ਆਪਣੀ ਕਮਾਈ ਨੇ ਕਮਾਈ ਕਰਦੇ ਰਹੇ। ਜ਼ਮੀਨ ਇੱਥੇ ਬਹੁਤ ਵਧੀਆ ਸੀ, ਪਾਣੀ ਨਹਿਰ ਦਾ ਪਾਣੀ ਬਹੁਤ ਮਤਲਬ ਸਾਨੂੰ ਖੁੱਲ੍ਹਾ ਮਿਲਦਾ ਇੱਥੇ। ਔਰ ਸੰਨ ਦੋ ਹਜ਼ਾਰ ਦੇ ਵਿੱਚ ਫਿਰ ਅਸੀਂ ਬੋਰ ਵੀ ਕਰਾਉਂਦੇ ਹਾਂ। ਹੁਣ ਡੈਡੀ ਦੇ ਬਾਅਦ ਵਿੱਚ ਡੈਡੀ ਸਾਡੇ ਗੁਜ਼ਰ ਗਏ ਸਨ ਅਤੇ ਉਸ ਦੇ ਬਾਅਦ ਸਾਰੇ ਪਰਿਵਾਰ ਅਸੀਂ ਤਿੰਨ ਭਰਾ ਵਾਂ ਅਸੀਂ। ਵੱਡੇ ਭਰਾ ਸਾਡੇ ਸੁਖਦੇਵ ਸਿੰਘ ਜੀ ਹੈ, ਛੋਟੇ ਮੇਰੇ ਤੋਂ ਰਜਿੰਦਰ ਸਿੰਘ ਜੀ, ਅਤੇ ਆਪਣੀ ਘਰੋਂ ਹੀ ਜਾਇਦਾਦ ਸਾਡੀ ਬਣੀ ਹੋਈ ਹੈ।
ਮਤਲਬ ਸਾਢੇ ਤਿੰਨ ਸੌ ਦਾ ਲਗਭਗ ਡੇਢ ਸੌ ਕਿੱਲਾ ਜ਼ਮੀਨ।
ਹਾਂਜੀ, ਇੱਕ ਸੌ ਪੱਚੀ ਤੀਹ ਕਿੱਲੇ, ਮਤਲਬ ਤੀਹ ਕਿੱਲੇ ਲਗਭਗ ਇੰਨੀ ਕੁ ਜ਼ਮੀਨ ਸਾਡੇ ਕੋਲ ਆਪਣੀ ਮਾਲਕੀ ਆ। ਔਰ ਖੇਤੀ ਵੈਸੇ ਅਸੀਂ ਪੰਜ ਛੇ ਸੌ ਵਿਘੇ ਦੀ ਲਗਭਗ ਕਰਦੇ ਹਾਂ। ਔਰ ਬਹੁਤ ਕਿਰਪਾ ਹੈ ਸਤਿਗੁਰ ਦੀ, ਇਲਾਕਾ ਬਹੁਤ ਵਧੀਆ ਵਾ, ਇੱਥੋਂ ਦੇ ਲੋਕ ਬਹੁਤ ਚੰਗੇ ਆ। ਸਾਨੂੰ ਇਹਨਾਂ ਲੋਕਾਂ ਵੱਲੋਂ ਕੋਈ ਐਡੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ।
ਜਦੋਂ ਤੁਸੀਂ ਇੱਥੇ ਸ਼ੁਰੂ ਸ਼ੁਰੂ ਦੇ ਵਿੱਚ ਆਏ, ਕੀ ਉਦੋਂ ਇਹ ਲੋਕ ਤੁਹਾਡੇ ਨਾਲ ਕੋਆਪਰੇਟ ਕਰਦੇ ਸੀ ਕਿ ਜਾਂ ਉਦੋਂ ਇਹਨਾਂ ਦੇ ਵਿੱਚ ਕੁਝ ਵਖਰੇਵਾਂ ਸੀ?
ਥੋੜ੍ਹੀ ਥੋੜ੍ਹਾ ਬਹੁਤ ਵਖਰੇਵਾਂ ਸੀ ਉਦੋਂ, ਪਹਿਲਾਂ ਹੈਗਾ ਸੀ, ਘੱਟ ਸਮਝਦੇ ਸੀ ਆਪਣੇ ਲੋਕਾਂ ਨੂੰ। ਔਰ ਫਿਰ ਹੌਲੀ ਹੌਲੀ ਜੋ ਫਰਕ ਪਿਆ, ਇੱਥੇ ਰਹੇ। ਇੱਥੇ ਆਪਣੇ ਬਾਬਾ ਜੀ ਹੈ ਗੁਰਦੁਆਰੇ ਸਾਹਿਬ, ਉਹਨਾਂ ਦੇ ਇੱਥੇ ਬਹੁਤ ਵੱਡਾ ਡੇਰਾ ਬਣਾਇਆ ਵਾ। ਅਬ ਉਹਨਾਂ ਦੀ ਇੱਥੋਂ ਦੀ ਵਿਵਸਥਾ ਵੇਖ ਕੇ, ਸਾਰੇ ਪੰਜਾਬੀਆਂ ਦਾ ਰਹਿਣ ਸਹਿਣ ਵੇਖ ਕੇ ਹੁਣ ਲੋਕਾਂ ਨੂੰ ਬਹੁਤ ਪ੍ਰਭਾਵਿਤ ਹੈ ਸਿੱਖਾਂ ਤੋਂ। ਮਤਲਬ ਕੋਈ ਐਸੀ ਪਰੇਸ਼ਾਨੀ ਨਹੀਂ ਹੈ ਵੀ ਸਾਨੂੰ ਲੱਗਦਾ ਨਹੀਂ ਹੈ ਵੀ ਅਸੀਂ ਦੂਜੇ ਥਾਂ ਬੈਠੇ ਹੋਏ ਹਾਂ।
ਜੀ।
ਮਤਲਬ ਪੰਜਾਬ ਦੇ ਜਿਸ ਤਰ੍ਹਾਂ ਹਾਲਾਤ ਹੈ, ਉਹਨਾਂ ਨਾਲੋਂ ਇੱਥੇ ਹਾਲਾਤ ਮਤਲਬ ਬਹੁਤ ਵਧੀਆ ਸਮਝਦੇ ਅਸੀਂ। ਜਿਸ ਤਰ੍ਹਾਂ ਅਸੀਂ ਪੰਜਾਬ ਸੁਣਦੇ ਹਾਂ ਵੀ ਉੱਥੇ ਨਸ਼ੇ ਪੱਤੇ ਆ ਜਾਂ ਮਤਲਬ ਉੱਥੋਂ ਦਾ ਚੋਰੀ ਚਕਾਰੀ ਵੀ ਬਹੁਤ ਜ਼ਿਆਦਾ ਦੱਸਦੇ ਆ, ਇੱਥੇ ਇਹੋ ਜਿਹੀ ਕੋਈ ਗੱਲ ਨਹੀਂ ਆ। ਕੋਈ ਲੋਕ ਇੱਥੋਂ ਦੇ ਨਸ਼ਾ ਪੱਤਾ ਵੀ ਨਹੀਂ ਕਰਦੇ, ਕੋਈ ਮਤਲਬ ਅਫੀਮ ਡੋਡੇ ਡਾਡੇ। ਪੰਜਾਬ ਸੁਣਦੇ ਆ ਵੀ ਰਾਜਸਥਾਨ ਵਾਲੇ ਉੱਥੇ ਤੇ ਰਾਜਸਥਾਨ 'ਚ ਰਹਿੰਦੇ ਆ, ਅਫੀਮ ਵਾਧੂ ਮਿਲਦੀ ਉੱਥੇ। ਇੱਥੇ ਸਾਨੂੰ ਬਹੁਤ ਕੋਈ ਵਿਰਲਾ ਬੰਦਾ ਹੋਊਗਾ ਪੁਰਾਣਾ, ਉਹ ਵੀ ਬਜ਼ੁਰਗ, ਜਿਹੜਾ ਅਫੀਮ ਜਾਂ ਉਸ ਤੋਂ ਖਾਂਦਾ ਹੋਊਗਾ। ਔਰ ਕੋਈ ਇਸ ਤਰ੍ਹਾਂ ਦੇ ਨਸ਼ਿਆਂ ਪੱਤਿਆਂ ਵਾਲਾ ਕੋਈ ਸਿਸਟਮ ਨਹੀਂ ਹੈਗਾ।
ਸ਼ਰਾਬ ਵੀ ਕੋਈ ਮਤਲਬ ਸਾਨੂੰ ਬਿਰਲੇ ਬੰਦੇ, ਪੰਜਾਬੀ ਜਿਹੜਾ ਬੰਦਾ ਕੋਈ ਸ਼ਰਾਬ ਪੀਂਦਾ, ਉਹਨੇ ਅੰਮ੍ਰਿਤਧਾਰੀ ਪਰਿਵਾਰ ਸਾਰੇ ਲਾਗੇ ਬੰਨੇ ਇੱਥੇ ਸਾਡੇ।
ਪੰਜਾਬ ਦੇ ਵਿੱਚ ਜਦੋਂ ਹੁਣ ਅਸੀਂ ਦੇਖਦੇ ਆ ਤਾਂ ਅਹ, ਵੇਖ ਲਿਆ ਜਾਏ, ਇੱਕ ਦੁਖਦਾਈ ਗੱਲ ਆ ਕਿ ਹਰ ਘਰ ਹੀ ਨਸ਼ਾ, ਘਰ ਘਰ, ਬਾਜ਼ਾਰ ਬਾਜ਼ਾਰ, ਗਲੀ ਗਲੀ ਜਿਹੜਾ ਨਸ਼ਾ ਵਿਕਦਾ ਵਾ, ਔਰ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਆ ਉੱਥੇ ਖਤਮ ਹੁੰਦੀ ਜਾ ਰਹੀ ਆ। ਕਿ ਰਾਜਸਥਾਨ ਦੇ ਵਿੱਚ ਇੰਜ ਦੀ ਤਾਂ ਕੋਈ ਗੱਲ ਨਹੀਂ ਹੈਗੀ?
ਨਹੀਂ, ਇੱਥੇ ਸਾਡੇ ਸਾਡੇ ਪਰਿਵਾਰ, ਸਾਡੀਆਂ ਭੈਣਾਂ ਦੇ ਬੱਚੇ ਆ, ਸਾਡਾ ਪਰਿਵਾਰ ਆ ਔਰ ਸਾਡੇ ਮੇਰੇ ਸਾਲੇ ਲੱਗਦੇ, ਉਹਨਾਂ ਦੇ ਪਰਿਵਾਰ। ਅਸੀਂ ਸਾਡੇ ਲਾਗੇ ਬੰਨੇ ਕੋਈ ਮਤਲਬ ਇਸ ਤਰ੍ਹਾਂ ਦਾ ਨਸ਼ੇ ਵਾਲੀ ਤੇ ਕੋਈ ਗੱਲ ਹੀ ਨਹੀਂ ਵੀ ਸਾਨੂੰ ਇੱਕ ਵੀ ਪਰਿਵਾਰ ਤੁਹਾਨੂੰ ਮੈਂਬਰ ਨਹੀਂ ਨਜ਼ਰ ਆਉਂਦਾ ਵੀ ਸਾਡੇ ਪਰਿਵਾਰ ਤੋਂ ਕੋਈ ਇੱਕ ਬੰਦਾ ਵੀ ਨਸ਼ਾ ਕਰਦਾ ਹੋਊ ਕਿਸੇ ਤਰ੍ਹਾਂ ਦਾ ਵੀ। ਸ਼- ਸ਼ਰਾਬ ਨੂੰ ਤੇ ਪੰਜਾਬੀ ਸਮਝਦੇ ਕੁਛ ਨਹੀਂ ਵੀ ਇਹ ਤੇ ਇਹ ਤੇ ਕੋਈ ਨਸ਼ਾ ਹੀ ਨਹੀਂ, ਪਰ ਸ਼ਰਾਬ ਤਗਾਦ ਵੀ ਕੋਈ ਸਾਡੇ ਪਰਿਵਾਰ ਚੋਂ, ਸਾਡੀ ਭੈਣ ਦੇ ਚਾਰ ਜਵਾਈ ਆ, ਉਹਨਾਂ ਚੋਂ ਇੱਕ ਦੋ ਜਾਣੇ ਸ਼ਰਾਬ ਜ਼ਰੂਰ ਪੀਂਦੇ ਆ, ਦੂਜੇ ਸਾਰਾ ਪਰਿਵਾਰ ਹੀ ਲਾਗੇ ਬੰਨੇ ਮਤਲਬ ਕੀ ਆ ਵੀ ਇੱਕ ਵੀ ਬੰਦਾ ਸ਼ਰਾਬ ਤਗਾਦ ਵੀ ਨਹੀਂ ਪੀਂਦਾ। ਦੂਜੇ ਨਸ਼ੇ ਤੇ ਤੇ ਮਤਲਬ ਲੋਕਾਂ ਨੂੰ ਪਤਾ ਹੀ ਨਹੀਂ ਆ। ਪੰਜਾਬੋਂ ਕੋਈ ਸੁਣਦੇ ਆਣਗੇ ਵੀ ਇੱਥੇ ਨਸ਼ਾ ਨਹੀਂ ਮਿਲਦਾ, ਔਰ ਸਾਨੂੰ ਇੰਨਾ ਵੀ ਨਹੀਂ ਪਤਾ ਵੀ ਇੱਥੇ ਕਿੱਥੇ ਨਸ਼ਾ ਮਿਲਦਾ ਹੋਣਾ।
ਅੱਛਾ।
ਹਾਂਜੀ, ਇਸ ਤਰ੍ਹਾਂ ਦੀ। ਔਰ ਹੋਰ ਸਾਡਾ ਸਫਲ ਸਫਲ ਪਰਿਵਾਰ ਆ, ਬੜੀ ਕਿਰਪਾ ਹੈ ਸਤਿਗੁਰ ਦੀ। ਹੁਣ ਤੇ ਸਭ ਦੇ ਕੋਲ ਤਿੰਨੇ ਭਰਾ ਸੀ, ਚਾਰ ਚਾਰ ਪੰਜ ਪੰਜ ਬੋਰ ਸਾਰਿਆਂ ਕੋਲ, ਆਪਣੇ ਦੋ ਦੋ ਟਰੈਕਟਰ ਰੱਖੇ ਆ।
ਜੀ।
ਵਧੀਆ ਪ੍ਰਮਾਤਮਾ ਨੇ ਵਧੀਆ ਟਾਈਮ ਪਾਸ ਵਧੀਆ ਹੋ ਗਿਆ।
ਅੱਛਾ, ਤੁਸੀਂ ਇੱਥੇ ਇਸ ਤਰ੍ਹਾਂ ਦਾ ਜੀਵਨ ਬਤੀਤ ਕਰ ਰਹੇ ਹੋ ਕਿ ਬਾਕੀ ਜਿਹੜੇ ਕਿਸਾਨ ਆਣ ਕੇ ਤੁਹਾਡੇ ਇਰਦ ਗਿਰਦ ਬੈਠੇ ਹੋਣਗੇ ਪੰਜਾਬ ਤੋਂ, ਉਹ ਵੀ ਇਸ ਤਰ੍ਹਾਂ ਮਤਲਬ ਸਫਲਤਾ ਵੱਲ ਜਾ ਰਹੇ ਆ?
ਨਹੀਂ, ਸਾਰੇ ਤੇ ਨਹੀਂ ਕਹਿ ਜਾ ਸਕਦੇ, ਪਰ ਪੰਜਾਹ ਪਰਸੈਂਟ ਤੇ ਤੁਸੀਂ ਮੰਨੋ ਕਮ ਸੇ ਕਮ ਬਹੁਤ ਵਧੀਆ ਵਾ, ਔਰ ਪੱਚੀ ਪਰਸੈਂਟ ਮਤਲਬ ਠੀਕ ਠਾਕ ਹੈ, ਔਰ ਕੁਛ ਇਸ ਤਰ੍ਹਾਂ ਦੇ ਵੀ ਆ ਵੀ ਜੋ ਅ, ਤਰੱਕੀ ਨਹੀਂ ਕਰ ਪਾਏ। ਉਹਨਾਂ ਦੇ ਕਈ ਕਾਰਨ ਸੀ, ਜਾਂ ਤੇ ਕੁਝ ਫੁਕਰਾਪਨ ਮੰਨ ਲਓ ਤੁਸੀਂ, ਜਾਂ ਥੋੜ੍ਹੀ ਬਹੁਤੀ ਜਿਹੜੇ ਬਜ਼ੁਰਗਾਂ ਵੱਲੋਂ ਸ਼ਰਾਬ ਸ਼ਰੂਬ ਦਾ ਸਿਸਟਮ। ਹੁਣ ਅੱਜ ਦੀ ਤਰੀਕ ਵਿੱਚ ਸਾਡੇ ਗੁਰਦੁਆਰੇ ਜਿਹੜੇ ਬਾਬਾ ਲੱਖਾ ਸਿੰਘ ਜੀ ਆ, ਉਹਨਾਂ ਦੀ ਉਹਨਾਂ ਦਾ ਇੱਥੇ ਲਾਗੇ ਬੰਨੇ ਬਹੁਤ ਪ੍ਰਚਾਰ ਆ। ਅੱਜ ਦੀ ਤਰੀਕ ਨਵੀਂ ਪੀੜ੍ਹੀ ਕੋਈ ਵੀ ਮਤਲਬ ਨਸ਼ੇ ਪੱਤੇ ਵੱਲੋਂ ਬਹੁਤ ਹੀ ਦੂਰ ਆ। ਕੋਈ ਗਿਣੇ ਚੁਣੇ ਬੱਚੇ ਹੋਣਗੇ ਜਿਹੜੇ ਸਾਡੇ ਇਲਾਕੇ ਵਿੱਚ ਜਿਹੜੇ ਮਤਲਬ ਨਸ਼ਾ ਕਰਦੇ ਹੋਣਗੇ ਜਾਂ ਸ਼ਰਾਬ ਪੀਂਦੇ, ਕਿਉਂਕਿ ਸਾਡਾ ਪਰਿਵਾਰ ਸਾਰਾ ਹੀ ਲਗਭਗ ਅਮ, ਗੁਰਮੁਖ ਪਰਿਵਾਰ ਆ। ਇਸ ਸਾਨੂੰ ਤੇ ਸਾਡੀ ਨਿਗਾਹ ਵਿੱਚ ਕੋਈ ਸਾਨੂੰ ਨਜ਼ਰ ਘੱਟ ਹੀ ਆਉਂਦੇ ਆ ਵੀ ਲੋਕੀ ਕੋਈ ਨਸ਼ਾ ਕਰਦਾ ਹੋਊਗਾ।
ਅੱਛਾ। ਇਹ ਜੋ ਮਗਰ ਪਰਿਵਾਰ ਸਾਰਾ ਖੜਾ, ਇਹ ਆਪਣੇ ਪਰਿਵਾਰ ਦੇ ਮੈਂਬਰ ਆ?
ਹਾਂਜੀ। ਹਾਂਜੀ, ਇਹ ਸਾਡੇ ਦੋ ਭਰਾ ਮੇਰੇ ਔਰ ਉਹਨਾਂ ਦੀਆਂ ਨੋਹਾਂ ਵਾਂ।
ਜੀ। ਜੀ।
ਹਾਂਜੀ, ਤੇ ਬੇਟਾ ਹੈ ਮੇਰਾ ਔਰ ਭੈਣ ਹੈ ਸਾਡੀ। ਹਾਂਜੀ, ਇਹ ਸਾਡੀ ਮਾਸੀ ਜੀ ਦੀਆਂ ਕੁੜੀਆਂ ਵਾਂ ਦੋ। ਹਾਂਜੀ, ਔਰ ਇਹ ਵੱਡੇ ਭਾਈ ਸਾਹਿਬ ਉਹਨਾਂ ਦੇ ਸਾਡੇ ਜੀਜਾ ਜੀ ਲੱਗਦੇ ਆ।
ਮੈਂ ਵੀ ਕਿਸੇ ਗਿਣਤੀ ਚ ਆਉਣਾ।
ਹਾਂਜੀ, ਤੁਸੀਂ।
ਪਰ ਜਦੋਂ ਪੰਜਾਬ ਤੋਂ ਇੱਧਰ ਨੂੰ ਤੁਰਨ ਲੱਗਦੇ ਆ ਤੇ ਇਹ ਬੜੀ ਇੱਕ ਬਣੀ ਧਾਰਨਾ ਕਿ ਉੱਥੇ ਬਹੁਤ ਗਰਮੀ ਆ, ਉੱਥੇ ਰੇਤ ਉੱਡਦੀ ਹੋਣੀ ਆ। ਕੀ ਸੱਚਮੁੱਚ ਹੀ ਰਾਜਸਥਾਨ 'ਚ ਇਹ ਰੇਤ ਉੱਡਦੀ ਆ ਕਿ ਜਾਂ ਕੋਈ ਫਰਕ ਆ?
ਨਹੀਂ, ਰੇਤ ਵਾਲੇ ਇਲਾਕੇ ਹੈਗੇ ਆ ਬਾੜਮੇਰ, ਜੈਸਲਮੇਰ ਵਗੈਰਾ।
ਅੱਛਾ ਜੀ।
ਇੱਥੇ ਤੇ ਆਪਣੇ ਪੰਜਾਬ ਨਾਲੋਂ ਵੀ ਵਧੀਆ ਜ਼ਮੀਨ ਆ ਔਰ ਬਹੁਤ ਵਧੀਆ ਫਸਲ ਹੁੰਦੀ ਆ।
ਲਗਭਗ ਜਿਸ ਤਰ੍ਹਾਂ ਹੁਣ ਪੰਜਾਬ 'ਚ ਲਾਈਏ ਤੇ ਮਤਲਬ ਵੀਹ ਬਾਈ ਕੁਇੰਟਲ ਲਗਭਗ ਏਕੜ ਅਹ, ਕਣਕ ਜਿਹੜੀ ਆ ਉਹ ਝਾੜ ਹੁੰਦਾ, ਇੱਥੇ ਦਾ ਕਿਵੇਂ ਗਿਣਿਆ ਜਾਂਦਾ?
ਲਮਸਮ ਬਰਾਬਰ ਹੀ ਆ ਜੀ, ਇਹ ਅੱਠ ਦਸ ਕੁਇੰਟਲ ਦੇ ਕਰੀਬ ਵਿਗੇ ਦੀ ਇੱਥੇ ਫਸਲ ਕਣਕ ਨਿਕਲਦੀ ਆ।
ਅੱਛਾ ਜੀ।
ਪੰਜੀ ਕੁਇੰਟਲ ਤੱਕ ਲੱਗੀ।
ਪੰਜੀ ਕੁਇੰਟਲ ਤੱਕ ਕਿੱਲੇ ਦੀ ਮਤਲਬ ਕਣਕ ਹੈ ਨਿਕਲਦਾ ਹਾਂਜੀ।
ਅੱਛਾ। ਪੰਜਾਬ ਦੇ ਵਿੱਚ ਕਨਾਲਾਂ ਤੇ ਮਰਲੇ ਗਿਣੇ ਜਾਂਦੇ ਆ, ਇੱਥੇ ਵਿਗਾ ਕਿੰਨੀ ਜਗ੍ਹਾ ਨੂੰ ਜਾਂ ਕਿੱਲੇ ਦੇ ਵਿੱਚ ਕਿੰਨੇ ਵਿਗੇ ਪਾਏ ਜਾਂਦੇ ਆ?
ਕਿੱਲੇ ਦੇ ਵਿੱਚ ਲਮਸਮ ਢਾਈ ਪੌਣੇ ਤਿੰਨ ਵਿਗੇ ਬਣਦੇ ਆ ਕਿੱਲੇ, ਪੰਜਾਬ ਦੇ ਕਿੱਲੇ ਦੇ ਹਾਂ, ਢਾਈਆਂ ਤੋਂ ਉੱਤੇ ਹੀ ਆ। ਹਾਂਜੀ, ਢਾਈ ਵਿਗੇ ਦੇ ਕਰੀਬ ਕਿੱਲਾ ਬਣਦਾ।
ਅੱਛਾ ਜੀ। ਅੱਛਾ, ਵਿਗੇ ਚ ਮਤਲਬ ਲਗਭਗ ਚੌਂਹਠ ਕੁ ਮਰਲੇ ਦਾ ਵਿਗਾ ਹੋਇਆ ਫਿਰ।
ਨਾ ਜੀ।
ਅੱਛਾ ਜੀ।
ਨਹੀਂ।
ਅੱਛਾ, ਪਾਣੀ ਦੀ ਜਿਸ ਤਰ੍ਹਾਂ ਬੋਰਾਂ ਦੀ ਸਾਡੇ ਪੰਜਾਬ ਦੇ ਵਿੱਚ ਪਾਣੀ ਥੱਲੇ ਜਾ ਰਿਹਾ ਵਾ ਦਿਨੋਂ ਦਿਨ, ਕੀ ਇੱਥੇ ਰਾਜਸਥਾਨ 'ਚ ਵੀ ਕੋਈ ਇੰਜ ਦੀ ਹੈ ਗੱਲ?
ਹਾਂਜੀ, ਪਾਣੀ ਦਾ ਲੈਵਲ ਤੇ ਸੌ ਸਵਾ ਸੌ ਫੁੱਟ ਤੇ ਮੋਟਰਾਂ ਚੱਲਦੀਆਂ ਇਸ ਟਾਈਮ, ਸਮਰਸ਼ੀਅਲ ਮੋਟਰਾਂ ਹੀ ਚੱਲਦੀਆਂ।
ਅੱਛਾ ਜੀ।
ਹਾਂਜੀ।
ਅੱਛਾ, ਮੈਂ ਇੱਕ ਹੋਰ ਬੜੀ ਵਧੀਆ ਚੀਜ਼ ਦੇਖੀ ਸਵੇਰੇ ਤੁਹਾਡੇ ਖੇਤਾਂ 'ਚ ਫਿਰ ਕੇ ਕਿ ਅਹ, ਖੇਤਾਂ ਦੇ ਵਿੱਚ ਦੋ ਜਿਸ ਤਰ੍ਹਾਂ ਅਹ, ਬਰਾਬਰ ਖੇਤ ਚੱਲਦੇ ਆ, ਉਹਨਾਂ ਦੇ ਸੈਂਟਰ 'ਚ ਇੱਕ ਖਾਲ ਆ, ਫਿਰ ਅਗਲਿਆਂ ਦੋਵਾਂ ਦੇ ਵਿੱਚ ਇੱਕ ਡਰੇਨ, ਤੁਸੀਂ ਸਵੇਰੇ ਦੱਸ ਰਹੇ, ਉਹਦਾ ਕੀ ਭਾਵ ਆ?
ਹਾਂਜੀ, ਉਹ ਕੇਚਮੈਂਟ ਰਾਹੀਂ ਗਵਰਨਮੈਂਟ ਨੇ ਕੀਤੇ ਆ ਜਗ੍ਹਾ ਖਾਲਾਂ ਵਿੱਚ, ਮਤਲਬ ਐਕਸਟਰਾ ਜੋ ਪਾਣੀ ਹੁੰਦਾ ਉਹ ਡਰੇਨਾਂ ਵਿੱਚ ਨਿਕਲ ਜਾਂਦਾ, ਪੈਲੀ ਵਿੱਚ ਭਰਿਆ ਪਾਣੀ ਨਹੀਂ ਰਹਿੰਦਾ।
ਅੱਛਾ ਜੀ।
ਜਿੱਦਾਂ ਕਿਸੇ ਖੱਤੇ 'ਚ ਵੱਧ ਪਾਣੀ ਭਰ ਜੇ ਤੇ ਉਹ ਡਰੇਨ ਦੇ ਰਾਹੀਂ ਨਿਕਲ ਜਾਂਦਾ।
ਜਿਹੜੇ ਉਹ ਡਰੇਨਾਂ ਛੱਡੀਆਂ ਵਾ, ਉਹ ਗੌਰਮੈਂਟ ਨੇ ਆਪਣੀ ਜਗ੍ਹਾ ਛੱਡੀਆਂ ਕਿ ਤੁਹਾਡੀ ਜਗ੍ਹਾ ਲਈ ਹੁੰਦੀ ਆ?
ਨਹੀਂ, ਉਹ ਜਗ੍ਹਾ ਤੇ ਜਿੱਦਾਂ ਵਿਗੇ ਘਟਾਏ ਵਿਸਵੇ ਕੱਟੇ ਆ ਵਿਗੇ ਦੇ, ਸਾਡੀ ਜਗ੍ਹਾ ਵਿੱਚੋਂ ਹੀ ਕੀਤੀਆਂ ਉਹ।
ਅੱਛਾ ਜੀ।
ਹਾਂਜੀ।
ਇੱਕ ਤੁਸੀਂ ਹੋਰ ਦੱਸ ਰਹੇ ਸੀ ਕੋਈ ਥੱਲੇ ਥੱਲੇ ਪਾਈਪ ਪਾਏ, ਉਹ ਕੀ ਆ?
ਆ ਉਹ ਕੈਨੇਡਾ ਸਕੀਮ ਕਹਿੰਦੇ ਆ, ਸੀਡਾ ਸੀਡਾ ਵੀ ਆਖ ਦਿੰਦੇ ਕੈਨੇਡਾ ਸਕੀਮ। ਉਹ ਸਪੇਜ ਵਾਸਤੇ ਥੱਲੇ ਨੱਪੇ ਗਵਰਨਮੈਂਟ ਨੇ, ਉਹਦੇ ਨਾਲ ਸੇਮ ਨਹੀਂ ਰਹਿੰਦੀ ਤੇ ਉਹ ਪੰਜ ਛੇ ਫੁੱਟ ਥੱਲੇ ਪੈਪ ਨੱਪੇ ਆ ਤੇ ਉਹਦੇ ਰਾਹੀਂ ਉਹ ਸੇਮ ਘਟ ਜਾਂਦੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ, ਠੀਕ ਹੈ ਜੀ। ਸੋ ਇਹ ਹੈ ਸਰਦਾਰ ਸਵਰਨ ਸਿੰਘ ਜੀ ਦਾ ਉਹ ਪਰਿਵਾਰ ਜਿਨ੍ਹਾਂ ਦੇ ਤਿੰਨ ਬੇਟੇ ਸਰਦਾਰ ਸੁਖਦੇਵ ਸਿੰਘ ਜੀ, ਮੇਜਰ ਸਿੰਘ ਜੀ ਅਤੇ ਹਰਜਿੰਦਰ ਸਿੰਘ ਜੀ ਆ। ਉਹਨਾਂ ਦੇ ਨਾਲ ਸੁਖਦੇਵ ਸਿੰਘ ਜੀ ਦੇ ਇੱਥੇ ਦੋ ਬੇਟੇ ਨੇ ਇਸ ਵੇਲੇ, ਅਹ ਜਸਬੀਰ ਸਿੰਘ ਤੇ ਨਾਲ ਰਣਜੀਤ ਸਿੰਘ ਜੀ। ਸੋ ਬਾਕੀ ਇਹ ਅਮ, ਇਹਨਾਂ ਦੀਆਂ ਸਰਦਾਰ ਸੁਖਦੇਵ ਸਿੰਘ ਜੀ ਦੀਆਂ ਨੂੰਹਾਂ, ਘਰਾਂ ਵਾਲੀਆਂ ਇਹਨਾਂ ਦੇ। ਸੋ ਸਾਰਾ ਹੀ ਪਰਿਵਾਰ ਜਿਹੜਾ ਵਾ ਉਹ ਬੜਾ ਅਹ, ਵਧੀਆ ਜੀਵਨ ਬਤੀਤ ਕਰ ਰਿਹਾ। ਭੈਣੋ, ਕਿਤੇ ਘਰਾਂ ਵਾਲੇ ਨਸ਼ੇ ਪੱਤੇ ਵਾਲੀ ਤੇ ਨਹੀਂ ਕੋਈ ਗੱਲ ਤੁਹਾਨੂੰ?
ਹਾਂਜੀ, ਸੋ ਅਹ, ਜੇਕਰ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਬੜੇ ਦੁੱਖ ਦੀ ਗੱਲ ਆ ਕਿ ਪੰਜਾਬ ਜਿਹੜਾ ਉਹ ਨਸ਼ਿਆਂ ਦੇ ਵਿੱਚ ਰੁੜਦਾ ਜਾਂਦਾ। ਸੋ ਜਿਹੜੇ ਬਾਹਰ ਆ ਕੇ ਅਹ, ਖੇਤੀ ਕਰ ਰਹੇ ਆ, ਬਾਹਰ ਆ ਕੇ ਜਿਹੜੇ ਵਸ ਰਹੇ ਆ, ਉਹ ਨਸ਼ਿਆਂ ਤੋਂ ਬਹੁਤ ਦੂਰ ਆ। ਸਾਡੇ ਪੰਜਾਬ ਨੂੰ ਪਤਾ ਨਹੀਂ ਕਿਹੜੀ ਨਜ਼ਰ ਲੱਗ ਗਈ ਆ। ਤੇ ਆਓ ਇਹਨਾਂ ਲੋਕਾਂ ਕੋਲ ਸਬਕ ਲੈ ਕੇ ਜਿਹੜਾ ਵਾ ਆਪਣੇ ਪੰਜਾਬ ਦੀ ਜਿਹੜੀ ਨੌਜਵਾਨੀ ਆ, ਉਹਨੂੰ ਇਹ ਕਿਤੇ ਮੱਤ ਆ ਜਾਵੇ। ਸਤਿਗੁਰ ਸੱਚੇ ਪਾਤਸ਼ਾਹ।